ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another video. ਅੱਜ ਦੀ ਵੀਡੀਓ 'ਚ ਅਸੀਂ ਬਣਾਵਾਂਗੇ ਗੁਲਗੁਲੇ ਤੇ ਕਚੌਰੀਆਂ। ਤੇ ਮੈਂ ਸੁਣਿਆ ਤਾਂ ਹੈ ਸੀ ਇਹ ਕਿ ਟਾਈਮ ਬੰਦੇ ਨੂੰ ਬਹੁਤ ਕੁਝ ਸਿਖਾ ਦਿੰਦਾ, ਬਟ ਇਹ ਮੇਰੇ ਨਾਲ ਖੁਦ ਹੋਇਆ ਏ, ਕਿਉਂਕਿ ਮੇਰੇ ਮੰਮਾ ਹਮੇਸ਼ਾ ਮੈਨੂੰ ਕਹਿੰਦੇ ਰਹਿੰਦੇ ਸੀ, ਤੂੰ ਖਾਣਾ ਬਣਾਉਣਾ ਸਿੱਖ, ਤੈਨੂੰ ਆਉਂਦਾ ਨਹੀਂ ਖਾਣਾ ਬਣਾਉਣਾ। ਪਹਿਲਾਂ ਮੇਰੇ ਮੰਮਾ ਬਣਾ ਲੈਂਦੇ ਸੀ, ਫਿਰ ਮੇਰੇ ਦੀਦੀ ਮੇਰੇ ਤੋਂ ਵੱਡੇ ਨੇ, ਉਹ ਬਣਾ ਲੈਂਦੇ ਸੀ। ਤੇ ਹੁਣ ਉਹੀ ਮੇਰੀ ਵੀਡੀਓ ਦੇਖ ਕੇ ਇੰਨਾ ਖੁਸ਼ ਹੁੰਦੇ ਨੇ ਕਿ ਤੂੰ ਜੋ ਅਸੀਂ ਵੀ ਨਹੀਂ ਬਣਾ ਸਕਦੇ, ਤੂੰ ਉਹ ਵੀ ਬਣਾ ਰਹੀ ਅੱਜ ਕੱਲ੍ਹ।
ਪਹਿਲਾਂ ਕਰਦੇ ਹਾਂ ਆਪਾਂ ਕਚੌਰੀਆਂ ਦੀ ਤਿਆਰੀ, ਕਿਉਂਕਿ ਪਹਿਲਾਂ ਆਲੂ ਬੋਇਲ ਕਰਾਂਗੇ ਤੇ ਫਿਰ ਉਹਦੇ 'ਚ ਉਹਨਾਂ ਨੂੰ ਠੰਡੇ ਹੋਣ ਨੂੰ ਟਾਈਮ ਲੱਗਦਾ ਨਾ, ਨਹੀਂ ਤਾਂ ਫਿਰ ਗਰਮ ਬਣਾਉਂਦੇ ਆ ਤਾਂ ਉਹ ਨਮਕ ਪਾ ਦਿੰਦੇ ਆ ਤੇ ਫਿਰ ਪਾਣੀ ਛੱਡ ਦਿੰਦੇ ਨੇ। ਫਿਰ ਦੂਜੀ ਸਾਈਡ ਆਪਾਂ ਇੱਧਰ ਗੁੜ ਭਿਉਂ ਕੇ ਰੱਖ ਦਾਂਗੇ ਗੁਲਗੁਲਿਆਂ ਦੇ ਲਈ, ਤੇ ਥੋੜਾ ਇੰਨਾ ਗਰਮ ਪਾਣੀ ਦੇ ਵਿੱਚ ਭਿਉਣਾ ਇਹ, ਫਿਰ ਇੰਨੇ ਨੂੰ ਇਹ ਹੋ ਜਾਏਗਾ, ਮੈਲਟ ਹੋ ਜਾਏਗਾ, ਤੇ ਫਿਰ ਆਪਾਂ ਇਹਦਾ ਡੋ ਬਣਾ ਕੇ ਰੱਖ ਦਾਂਗੇ ਗੁਲਗੁਲਿਆਂ ਦਾ। ਤੇ ਇੰਨੇ ਆਪਾਂ ਦੂਸਰੀ ਸਾਈਡ ਆਲੂ ਬੋਇਲ ਹੋ ਰਹੇ ਨੇ ਤੇ ਗੁੜ ਮੈਨੇ ਭਿਉਂ ਕੇ ਰੱਖਤਾ। ਤੇ ਫਿਰ ਇੱਧਰ ਆਪਾਂ ਕਚੌਰੀਆਂ ਬਣਾਉਣ ਦੇ ਲਈ ਆਟਾ ਗੁੰਨ ਕੇ ਲਗਾ ਕੇ ਰੱਖ ਦਾਂਗੇ ਆਟਾ, ਇੰਨੇ ਨੂੰ ਆਟਾ ਵੀ ਫਿਰ ਸੌਫਟ ਹੋ ਜਾਏਗਾ। ਆ ਜਿਹੜਾ ਆਟਾ ਨਾ ਗੁੜ ਪਾ ਕੇ ਰੱਖਿਆ ਸੀ ਆਪਾਂ ਘੋਲਣ ਦੇ ਲਈ, ਉਹ ਪਾਣੀ ਦੇ ਵਿੱਚ ਘੁਲ ਗਿਆ ਤੇ ਹੁਣ ਇਹਨੂੰ ਪੁਣ ਲਾਂਗੇ। ਪੁਣ ਕੇ ਫਿਰ ਇਹਦਾ ਆਪਾਂ ਗੁਲਗੁਲੇ ਦਾ ਡੋ ਬਣਾਵਾਂਗੇ। ਥੋੜਾ ਇਸ ਨੂੰ ਐਵੇਂ ਹਿਲਾ ਲਓ, ਜਿਹੜਾ ਨੀਚੇ ਬੈਠਾ ਹੋਏਗਾ ਤਾਂ ਉਹ ਵੀ ਅੱਛੀ ਤਰ੍ਹਾਂ ਮਿਕਸ ਹੋ ਜਾਂਦਾ ਨਾ। ਆਪਾਂ ਥੋੜਾ ਥੋੜਾ ਇਹਦੇ ਵਿੱਚ ਆਟਾ ਪਾਈ ਜਾਵਾਂਗੇ ਤੇ ਇਹਨੂੰ ਰਲਾਈ ਜਾਵਾਂਗੇ। ਸਾਰਾ ਇਕੱਠਾ ਨਹੀਂ ਆਟਾ ਪਾਣਾ, ਥੋੜਾ ਥੋੜਾ ਪਾਣਾ। ਚੰਗੀ ਤਰ੍ਹਾਂ ਇਹਦਾ ਡੋ ਬਣਾ ਲੈਣਾ ਕਿ ਇਹਦੇ ਵਿੱਚ ਕੋਈ ਲੰਮਸ ਵਗੈਰਾ ਨਾ ਹੋਣ। ਹੁਣ ਇੰਨੇ ਆਲੂ ਛਿੱਲ ਕੇ ਰੱਖ ਦਿੰਦੇ ਆ। ਆਟਾ ਗੁੰਨਤਾ ਤੇ ਉਹਦਾ ਡੋ ਬਣਾ ਕੇ ਰੱਖਤਾ ਗੁਲਗੁਲਿਆਂ ਦਾ, ਤੇ ਆਲੂ ਆਪਾਂ ਛਿੱਲ ਕੇ ਰੱਖ ਦਿੰਦੇ ਆ। ਫਿਰ ਇੰਨੇ ਠੰਡੇ ਹੋ ਜਾਣਗੇ। ਜਿੰਨੇ ਅੱਛੀ ਤਰ੍ਹਾਂ ਠੰਡੇ ਹੋਣਗੇ, ਉਨੀ ਅੱਛੀ ਤਰ੍ਹਾਂ ਆਪਣੀ ਕਚੌਰੀ ਬਣਦੀ ਹੈ, ਕਿਉਂਕਿ ਗਰਮ ਦੇ ਵਿੱਚ ਫਿਰ ਨਮਕ ਪਾ ਦਿੰਦੇ ਆ ਤਾਂ ਫਿਰ ਉਹ ਪਾਣੀ ਛੱਡ ਦਿੰਦੇ ਆ, ਫਿਰ ਬਾਹਰ ਨਿਕਲਦਾ ਰਹਿੰਦਾ ਡੋ ਸਾਰਾ ਉਹਦਾ ਆਲੂਆਂ ਦਾ, ਪਿੱਠੀ ਹੁੰਦੀ ਹੈ ਜੋ। ਫਿਰ ਇੰਨੇ ਆਪਾਂ ਆਲੂ ਆਲੂ ਛਿੱਲ ਤੇ ਆਲੂ ਠੰਡੇ ਹੋ ਰਹੇ ਆ, ਤੇ ਇੰਨੇ ਆਪਾਂ ਤੜਕਾ ਕੱਟਾਂਗੇ ਤੇ ਆਲੂਆਂ ਦੇ ਵਿੱਚ ਪਾਉਣ ਦੇ ਲਈ। ਤੇ ਉਹਦੇ ਨਾਲ ਕੀ ਹੈ, ਕਚੌਰੀ ਦਾ ਟੇਸਟ ਬਹੁਤ ਫਿਰ ਟੇਸਟੀ ਹੋਰ ਵੀ ਆਉਂਦਾ। ਪਿਆਜ਼, ਹਰੀ ਮਿਰਚ, ਅਦਰਕ ਤੇ ਦੋ ਤਿੰਨ ਗਿਰੀ ਬਸ ਲਸਣ ਦੀ। ਲਸਣ ਆਪਸ਼ਨ ਹੈ ਤੁਹਾਡਾ, ਤੁਸੀਂ ਪਾਣਾ ਤਾਂ ਪਾ ਸਕਦੇ ਹੋ, ਪਰ ਟੇਸਟ ਅੱਛਾ ਆਉਂਦਾ ਹੈ। ਮੇਰੇ ਮੰਮਾ ਕਹਿੰਦੇ ਹੁੰਦੇ ਨੇ ਲਸਣ ਤੇ ਅਦਰਕ ਦਾ ਟੇਸਟ ਬਹੁਤ ਅੱਛਾ ਆਉਂਦਾ ਕਚੌਰੀ ਦੇ ਵਿੱਚ। ਇੰਨੇ ਆਲੂ ਠੰਡੇ ਹੋ ਰਹੇ ਨੇ ਤੇ ਤੜਕਾ ਤਿਆਰ ਕਰਦੇ ਹਾਂ।
ਹਾਂਜੀ, ਹੁਣ ਆਪਾਂ ਪਹਿਲਾਂ ਕਰਦੇ ਹਾਂ ਤੇਲ ਗਰਮ। ਹਾਂਜੀ, ਹੁਣ ਆਪਾਂ ਬਣਾਵਾਂਗੇ ਕਚੌਰੀਆਂ ਬਣਾਉਣ ਲਈ ਆਲੂ ਦੀ ਪਿੱਠੀ ਤਿਆਰ ਕਰਾਂਗੇ। ਇੱਥੇ ਪਹਿਲਾਂ ਆਪਾਂ ਆਲੂ ਬੋਇਲ ਕੀਤੇ ਹੋਏ ਸੀ, ਇਹ ਠੰਡੇ ਹੋ ਗਏ। ਹੁਣ ਇਹਦੇ ਵਿੱਚ ਆਪਾਂ ਜਿਹੜਾ ਆਪਾਂ ਮਸਾਲਾ ਕੱਟਿਆ ਸੀ, ਉਹ ਸਾਰਾ ਮਿਕਸ ਕਰ ਲਾਂਗੇ, ਪਿਆਜ਼, ਲਸਣ, ਅਦਰਕ, ਹਰੀ ਮਿਰਚ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਡਰਾਈ ਮਸਾਲੇ। ਡਰਾਈ ਮਸਾਲਿਆਂ ਦੇ ਵਿੱਚ ਮੈਂ ਪਾਈ ਹੈ ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਪਾਈ ਹੈ ਹਲਦੀ, ਧਨੀਆ ਪਾਊਡਰ, ਗਰਮ ਮਸਾਲਾ, ਨਮਕ। ਨਮਕ ਆਪਣੇ ਟੇਸਟ ਦੇ ਅਨੁਸਾਰ, ਜਿੰਨਾ ਕੁ ਤੁਹਾਨੂੰ ਤੁਸੀਂ ਨਮਕ ਖਾਣਾ ਹੈ। ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ, ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਜਿੰਨੇ ਨੂੰ ਆਪਣਾ ਤੇਲ ਗਰਮ ਹੋ ਰਿਹਾ ਹੈ ਤੇ ਇੱਧਰ ਆਪਣੀ ਪਿੱਠੀ ਰੈਡੀ ਹੋ ਜਾਏਗੀ, ਫਿਰ ਆਪਾਂ ਬਣਾਵਾਂਗੇ ਕਚੌਰੀ। ਹੁਣ ਇਹਨੂੰ ਅੱਛੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ ਹੈ ਕਿ ਜਿਹੜੇ ਇਹਦੇ ਵਿੱਚ ਆਪਾਂ ਨੇ ਮਸਾਲੇ ਪਾਏ ਹੈ, ਉਹ ਅੱਛੀ ਤਰ੍ਹਾਂ ਮਿਕਸ ਹੋ ਜਾਣ। ਫਿਰ ਅੱਛੀ ਤਰ੍ਹਾਂ ਸਾਰੇ ਮਸਾਲਿਆਂ ਦਾ ਇਹਦੇ ਵਿੱਚ ਖੁਸ਼ਬੂ ਤੇ ਟੇਸਟ ਆਏਗੀ, ਫਿਰ ਉਵੇਂ ਹੀ ਕਚੌਰੀ ਦੇ ਵਿੱਚ ਟੇਸਟ ਆਉਂਦਾ। ਵੈਸੇ ਚਮਚ ਨਾਲ ਇਹ ਹੁੰਦੇ ਨਹੀਂ ਅੱਛੀ ਤਰ੍ਹਾਂ ਮਿਕਸ, ਮੈਂ ਤਾਂ ਇਹਨੂੰ ਹੱਥ ਨਾਲ ਹੀ ਕਰਦੀ ਹਾਂ ਮਿਕਸ।
ਹਾਂਜੀ, ਪਹਿਲਾਂ ਆਪਾਂ ਬਣਾਵਾਂਗੇ ਗੁਲਗੁਲੇ। ਤੇਲ ਅੱਛੀ ਤਰ੍ਹਾਂ ਹੋ ਗਿਆ ਗਰਮ, ਤੇ ਜਿੰਨਾ ਅੱਛੀ ਤਰ੍ਹਾਂ ਤੇਲ ਗਰਮ ਹੁੰਦਾ, ਉਨੀ ਅੱਛੀ ਤਰ੍ਹਾਂ ਹੀ ਬਣਦੀ ਹੈ ਚੀਜ਼। ਗੁਲਗੁਲੇ ਵੀ ਆਪਣੇ ਅੱਛੀ ਤਰ੍ਹਾਂ ਤੁਹਾਨੂੰ ਦਿਖ ਹੀ ਰਿਹਾ ਹੋਣਾ, ਵਧੀਆ ਬਣ ਰਹੇ ਨੇ, ਕਿਉਂਕਿ ਡੋਬ ਜਿੰਨਾ ਆਪਾਂ ਵਧੀਆ ਬਣਾ ਕੇ ਰੱਖਾਂਗੇ ਨਾ, ਉਨੇ ਹੀ ਵਧੀਆ ਬਣਦੀ ਹੈ ਚੀਜ਼ ਵੀ। ਗੁਲਗੁਲੇ ਉਨੇ ਅੱਛੇ ਬਣਦੇ ਆ, ਸੋਫਟ ਵੀ ਬਣਦੇ ਨੇ ਜੇ ਆਪਾਂ ਪਹਿਲਾਂ ਡੋ ਬਣਾ ਕੇ ਰੱਖਾਂਗੇ। ਸੇਮ ਟਾਈਮ ਬਣਾਵਾਂਗੇ ਤਾਂ ਹਾਰਡ ਬਣਦੇ ਆ ਥੋੜ੍ਹਾ। ਗੁਲਗੁਲੇ ਹੋ ਗਏ ਆਪਣੇ ਰੈਡੀ। ਹਾਂਜੀ, ਗੁਲਗੁਲੇ ਹੋ ਗਏ ਆਪਣੇ ਰੈਡੀ, ਤੇ ਹੁਣ ਬਣਾਵਾਂਗੇ ਆਪਾਂ ਕਚੌਰੀ। ਤੇ ਕਿਉਂਕਿ ਮੇਰੇ ਮੰਮਾ ਕਹਿੰਦੇ ਹੁੰਦੇ ਨੇ ਕਿ ਜੇ ਆਪਾਂ ਪਹਿਲਾਂ ਕਚੌਰੀ ਬਣਾ ਲਾਂਗੇ ਤਾਂ ਉਹ ਤੇਲ ਦੇ ਵਿੱਚ ਫਿਰ ਇੱਕ ਤਾਂ ਉਹ ਤੇਲ ਨਮਕ ਵਾਲਾ ਮਤਲਬ ਹੋ ਜਾਂਦਾ, ਕਿਉਂਕਿ ਉਹਦੇ ਵਿੱਚ ਕਈ ਵਾਰੀ ਪਿੱਠੀ ਦੇ ਵਿੱਚੋਂ, ਕਚੌਰੀ ਦੇ ਵਿੱਚੋਂ ਪਿੱਠੀ ਨਿਕਲ ਜਾਂਦੀ ਹੈ, ਅਤੇ ਫਿਰ ਉਹ ਸਾਰਾ ਜੋ ਉਹਦਾ ਮਟੀਰੀਅਲ ਹੁੰਦਾ, ਮਸਾਲਾ ਹੁੰਦਾ, ਉਹ ਤੇਲ ਦੇ ਵਿੱਚ ਪੈ ਜਾਂਦਾ ਅਤੇ ਉਹ ਸੜੀ ਜਾਂਦਾ ਹੈ, ਅਤੇ ਫਿਰ ਤੇਲ ਵੀ ਜ਼ਿਆਦਾ ਲੱਗਦਾ ਹੈ ਅਤੇ ਬਣਦੀ ਵੀ ਨਹੀਂ ਚੀਜ਼ ਅੱਛੀ ਤਰ੍ਹਾਂ। ਅਤੇ ਇਸ ਲਈ ਪਹਿਲਾਂ ਗੁਲਗੁਲੇ ਮੈਨੇ ਆਲਰੇਡੀ ਬਣਾ ਹੀ ਲਏ ਅਤੇ ਹੁਣ ਬਣਾਵਾਂਗੇ ਕਚੌਰੀ। ਹੋਪ ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Okay, bye, take care, have a nice day, have a nice kachori and gulgule also.